ਗੱਲ ਕਰਾਂਗੇ ਸੋਸ਼ਲ ਮੀਡੀਆ ਦੀ। ਕਈ ਲੋਕ ਹੁੰਦੇ ਆ ਚੰਦ ਵਿਊਆਂ ਖਾਤਰ ਜਿਉਂਦੇ ਜਾਗਦੇ ਬੰਦੇ ਦੇ ਨਾਮ ਮੂਹਰੇ ਰੈਸਟ ਇਨ ਪੀਸ ਲਾ ਦਿੰਦੇ ਆ, ਯਾਨੀ ਕਿ RIP, ਜਿਹਨੂੰ ਆਪਾਂ ਰਿਪ ਕਹਿੰਦੇ ਆ, ਮੋਮਬੱਤੀ ਜਿਹੀ ਲਾ ਕੇ ਵੀ ਹੁਣ ਇਹ ਬੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਬੰਦਾ ਉਹ ਜਿਉਂਦਾ ਹੁੰਦਾ ਹੈ। ਸਿਰਫ ਇੱਕ ਵਿਊ ਵਾਸਤੇ, ਇੱਕ ਵਿਊ ਲੈਣ ਵਾਸਤੇ, ਵੀਡੀਓ ਵਾਇਰਲ ਕਰਨ ਵਾਸਤੇ ਪਤਾ ਨਹੀਂ ਕਿਹੜੇ ਬੰਦੇ ਨੂੰ ਜਿਹੜਾ ਉਹ ਮਾਰ ਦਿੰਦੇ ਆ। ਆਹ ਦੋਨੇ ਵੀਡੀਓ ਨੇ, ਇੱਕ 'ਚ ਝੂਠ ਹੈ, ਇੱਕ 'ਚ ਸੱਚਾਈ ਹੈ। ਇੱਕ ਕੁੜੀ ਹੈ ਜਿਹੜੀ ਉੱਪਰੋਂ ਛਲਾਂਗ ਹੈ ਜਿਹੜੀ ਲਾਉਂਦੀ ਹੁੰਦੀ ਹੈ, ਇਹਦੇ ਪੈਰਾਸ਼ੂਟ ਹੈ ਜਿਹੜਾ ਉਹ ਬੰਨ੍ਹਿਆ ਹੁੰਦਾ, ਜੋ ਕਿੱਟ ਹੁੰਦੀ ਹੈ। ਤਾਂ ਇੱਧਰਲੀ ਵੀਡੀਓ ਦੇ ਵਿੱਚ ਹੈ ਜਿਹੜਾ ਉਹ ਝੂਠ ਦਿਖਾਇਆ ਗਿਆ ਹੈ। ਜਦੋਂ ਇਹ ਤਾਰ ਨੂੰ ਛੱਡਦੀ ਹੈ ਤਾਂ ਨੀਚੇ ਜਾਂਦੀ ਹੈ, ਪੈਰਾਸ਼ੂਟ ਖੁੱਲ੍ਹਦਾ ਹੁੰਦਾ ਜਦੋਂ, ਉਹ ਵੀਡੀਓ ਕੱਟਤੀ ਵੀ ਐਂ ਲੱਗਦਾ ਦੇਖਣ ਵਾਲਿਆਂ ਨੂੰ ਵੀ ਆਹ ਤਾਰ ਟੁੱਟ ਗਈ। ਤੇ ਇਹਦੀ ਛੋਟੀ ਹੁੰਦੀ ਦੀ ਫੋਟੋ ਹੈ ਤੇ ਇੱਕ ਨਾਲ ਇਹ ਵਲੌਗ ਬਣਾ ਰਹੀ ਹੈ, ਉਹ ਫੋਟੋ ਹੈ। ਥੱਲੇ ਇਹਦਾ ਪਰਿਵਾਰ ਜਿਹੜਾ ਉਹ ਰੋ ਰਿਹਾ ਹੈ, ਡੂੰਘੀ ਖਾਈ 'ਚ ਡਿੱਗ ਗਈ। ਤੇ ਜਿਹੜੀ ਅਸਲੀ ਵੀਡੀਓ ਹੈ ਉਹ ਬਿਲਕੁਲ ਸੇਮ ਹੀ ਹੈ, ਤਾਰ ਛੱਡਦੀ ਹੈ, ਥੱਲੇ ਜਾਂਦੀ ਹੈ, ਥੋੜ੍ਹਾ ਜਿਹਾ ਥੱਲੇ ਜਾ ਕੇ ਪੈਰਾਸ਼ੂਟ ਖੁੱਲ੍ਹ ਜਾਂਦਾ ਹੈ। ਤੇ ਅਸਲ ਵੀਡੀਓ ਇਹ ਹੈ। ਤਾਂ ਇਸ ਤਰ੍ਹਾਂ ਲੋਕ ਮੂਰਖ ਹੈ ਜਿਹੜੇ ਲੋਕਾਂ ਨੂੰ ਬਣਾ ਦਿੰਦੇ ਆ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਜਾਂਦੇ ਆ। ਤੇ ਆਪਾਂ ਇਮੋਸ਼ਨਲ ਹੋ ਜਾਂਦੇ ਆ ਵੀ ਯਾਰ ਵਿਚਾਰੀ ਗਈ ਖਾਈ 'ਚ। ਚਾਰ ਜਣਿਆਂ ਨੂੰ ਹੋਰ ਕਹਿਣਾ ਵੀ ਇਹੋ ਜਿਹਾ ਪੰਗਾ ਨਾ ਕਰਿਆ ਕਰੋ, ਵੀ ਯਾਰ ਪਰਿਵਾਰ ਰੋਈ ਜਾਂਦਾ, ਛੋਟੀ ਹੁੰਦੀ ਕਿੰਨੀ ਵਧੀਆ ਸੀ, ਸੋਹਣੀ ਸੀ, ਕਿੰਨੀ ਕੁ ਉਮਰ ਸੀ ਕੁੜੀ ਦੀ। ਜੋ ਆਪਣੀਆਂ ਭਾਵਨਾਵਾਂ ਹੁੰਦੀਆਂ ਨੇ ਆਪਾਂ ਉਹ ਜ਼ਾਹਰ ਕਰਦੇ ਆ, ਪਰ ਜਦੋਂ ਨੂੰ ਵੀਡੀਓ ਦੀ ਸੱਚਾਈ ਸਾਹਮਣੇ ਆਉਂਦੀ ਹੈ ਫਿਰ ਆਪਾਂ ਗਾਲ ਕੱਢ ਦਿੰਦੇ ਆ ਵੀ ਯਾਰ ਬੜੇ ਹਰਾਮੀ ਲੋਕ ਨੇ। ਮੈਨੂੰ ਵੀ ਐਂ ਲੱਗਿਆ, ਪਹਿਲਾਂ ਇਹ ਵੀਡੀਓ ਆ ਗਈ ਮੇਰੇ ਕੋਲੇ, ਮੈਂ ਰੀਲਾਂ ਦੇਖੀ ਜਾਂਦਾ ਸੀਗਾ, ਸਕਰੋਲ ਕਰੀ ਜਾਂਦਾ ਸੀ, ਮੈਂ ਕਿਹਾ ਕਿੱਧਰ ਦੁਨੀਆ ਪੰਗੇ ਲੈਂਦੀ ਹੈ, ਹੋ ਗਿਆ ਕੰਮ, ਖਾਈ 'ਚ ਡਿੱਗ ਗਈ। ਮੈਂ ਵੀ ਐਂ ਦੇਖ ਲਈਆਂ ਵੀਡੀਓ, ਜਿਵੇਂ ਤੁਸੀਂ ਦੇਖ ਲਈਆਂ, ਜਿਵੇਂ ਤੁਹਾਡੀਆਂ ਭਾਵਨਾਵਾਂ ਉਜਾਗਰ ਹੋਈਆਂ ਵੀ ਯਾਰ ਮਾੜਾ ਹੋ ਗਿਆ। ਚਾਰ ਕੁ ਰੀਲਾਂ ਟੱਪੀਆਂ, ਅਸਲੀ ਵੀਡੀਓ ਆ ਗਈ ਇਹਦੀ, ਪੈਰਾਸ਼ੂਟ ਖੁੱਲ੍ਹਦੀ ਦੀ। ਮੈਂ ਕਿਹਾ ਜਮੀ ਸਰਿਆ ਪਿਆ ਲੋਕਾਂ ਦਾ, ਤਾਂ ਮੈਂ ਇਹ ਵੀਡੀਓ ਬਣਾਈ ਹੈ। ਕਹਿਣ ਤੋਂ ਭਾਵ ਆਪਣੇ ਸਾਹਮਣੇ ਕੋਈ ਵੀ ਵੀਡੀਓ ਆਉਂਦੀ ਹੈ, ਇਮੋਸ਼ਨਲ ਹੋ ਕੇ ਉਹਨੂੰ ਸ਼ੇਅਰ ਨਾ ਕਰਿਆ ਕਰੋ, ਨਾ ਹੀ ਕਿਸੇ ਗਰੁੱਪ 'ਚ ਪਾਇਆ ਕਰੋ। ਪਹਿਲਾਂ ਉਸ ਵੀਡੀਓ ਦੀ ਘੋਖ ਕਰ ਲਿਆ ਕਰੋ। ਕਈ ਵਾਰ ਆਪਾਂ ਤੋਂ ਗਲਤ ਵੀਡੀਓ ਵੀ ਸ਼ੇਅਰ ਜਿਹੜੀ ਹੋ ਸਕਦੀ ਹੈ, ਉਹਦਾ ਐਂ ਨਹੀਂ ਪਤਾ ਸਟਾਰਟਿੰਗ ਦੇ ਵਿੱਚ ਵੀਡੀਓ ਕੁਝ ਹੋਰ ਹੈ, ਵਿਚਾਲੇ ਕੁਝ ਹੋਰ ਆ ਜੇ। ਸੋ ਇਸ ਕਰਕੇ ਸੋਸ਼ਲ ਮੀਡੀਆ ਤੇ ਪੋਜ਼ਿਟਿਵ ਵੀਡੀਓ ਵੀ ਮਿਲਦੀਆਂ ਨੇ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਨੈਗੇਟਿਵ ਵੀਡੀਓ ਵੀ ਮਿਲਦੀਆਂ ਨੇ। ਤਾਂ ਵਿਊ ਲੈਣੇ ਆ, ਕੋਈ ਚੰਗਾ ਕੰਟੈਂਟ ਪਾ ਕੇ ਵਿਊ ਲੈ ਲਓ, ਕਿਸੇ ਦੀਆਂ ਭਾਵਨਾਵਾਂ ਨਾਲ ਕਿਉਂ ਖੇਡਦੇ ਹੋ? ਜਿਹੜਾ ਬੰਦਾ ਜਿਉਂਦਾ ਹੈ ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਊ, ਸਾਡੀ ਤਾਂ ਕੁੜੀ ਇਹਨਾਂ ਨੇ ਜਿਹੜੀ ਮਾਰਤੀ। ਐਂ ਤਾਂ ਉਹਨਾਂ ਨੂੰ ਰਿਸ਼ਤੇਦਾਰਾਂ ਦੇ ਫੋਨ ਆਈ ਜਾਂਦੇ ਹੋਣ, ਕਿਉਂਕਿ ਹਰੇਕ ਕੋਲੇ ਮੋਬਾਈਲ ਹੈ, ਹਰ ਕੋਈ ਸੋਸ਼ਲ ਮੀਡੀਆ ਚਲਾਉਂਦਾ ਹੈ, ਮਿੰਟਾਂ ਦੇ ਵਿੱਚ ਵੀਡੀਓ ਵਾਇਰਲ ਹੋ ਜਾਂਦੀ ਹੈ, ਮਿੰਟਾਂ ਦੇ ਵਿੱਚ ਲੋਕਾਂ ਕੋਲ ਚਲੀ ਜਾਂਦੀ ਹੈ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ, ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।